ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ ਜੀ। ਮੁੱਦਾ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ ਹੈ। ਚੰਦੂ ਮਾਜਰੇ ਹੋਰੀ, ਬੀਬੀ ਜਗੀਰ ਕੌਰ ਹੋਰੀ ਹੈ, ਢੀਂਡਸੇ ਹੋਰੀ ਹੈ, ਮਲੂਕਾ, ਇਹਨਾਂ ਸਾਰਿਆਂ ਨੂੰ ਵੀ ਧਾਰਮਿਕ ਸਜ਼ਾ ਲਾਈ ਜਾ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਾਣਾ ਤੈਅ ਨਜ਼ਰ ਆਉਣ ਲੱਗਿਆ। ਕੀ ਸੁਖਬੀਰ ਸਿੰਘ ਬਾਦਲ ਉਸ ਬੰਦ ਲਿਫਾਫੇ 'ਚ ਦੱਸ ਆਏ ਨੇ ਕਿ ਮੈਂ ਪ੍ਰਧਾਨਗੀ ਤੋਂ ਵੀ ਲਾਂਭੇ ਹੋ ਰਿਹਾ? ਜੀ ਹਾਂ, ਲੰਘੇ ਕੱਲ ਆਪਣੇ ਟਵੀਟ ਰਾਹੀਂ, ਆਪਣੇ ਲੀਡਰ ਦਲਜੀਤ ਸਿੰਘ ਚੀਮਾ ਰਾਹੀਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਸੀਂ ਕੋਰ ਕਮੇਟੀ ਭੰਗ ਕਰਤੀ। ਕੋਰ ਕਮੇਟੀ ਭੰਗ ਕੀਤੀ ਜਾਂ ਬਾਗੀਆਂ ਨੂੰ ਘਰੇ ਤੋਰਿਆ? ਕਿਉਂਕਿ ਬਾਕੀ ਪੂਰਾ ਢਾਂਚਾ ਨਹੀਂ ਭੰਗ ਕੀਤਾ। ਇਹ ਨਹੀਂ ਕਿਹਾ ਕਿ ਅਸੀਂ ਸਮੁੱਚਾ ਢਾਂਚਾ ਭੰਗ ਕਰਦੇ ਹਾਂ, ਅਸੀਂ ਕੋਰ ਕਮੇਟੀ ਭੰਗ ਕਰਦੇ ਹਾਂ। ਸੋ ਕੋਰ ਕਮੇਟੀ ਭੰਗ ਦੇ ਨਾਲ ਇੱਕ ਤੀਰ ਨਾਲ ਦੋ ਨਿਸ਼ਾਨੇ ਬਿੰਨ ਹੋ ਗਏ। ਇੱਕ ਪਾਸੇ ਦੱਸਤਾ ਕਿ ਲਓ ਜੀ, ਕੋਰ ਕਮੇਟੀ ਖਤਮ ਹੈ, ਹੁਣ ਮੈਂ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਿਹਾ, ਇਹ ਸੁਨੇਹਾ ਦਿੱਤਾ ਸੀ ਕੱਲ੍ਹ। ਦੂਸਰੇ ਪਾਸੇ ਚੌਵੀ ਮੈਂਬਰੀ ਜਿਹੜੀ ਕਮੇਟੀ ਆ, ਉਹਦੇ ਵਿੱਚੋਂ ਸੋਲਾਂ ਮੈਂਬਰ ਸੁਖਬੀਰ ਬਾਦਲ ਨਾਲ ਸੀ, ਅੱਠ ਬਾਗੀ ਸੀ। ਸੋ ਹੁਣ ਅੱਠਾਂ ਦੀ ਵੀ ਛੁੱਟੀ ਨਾਲੇ ਹੋ ਗਈ। ਅਗਲੀ ਵਾਰ ਕਹਿੰਦੇ ਨਵੀਂ ਕੋਰ ਕਮੇਟੀ ਬਣਾ ਲਾਂਗੇ। ਪਰ ਉਹ ਕੀ ਹੁਣ ਸੁਖਬੀਰ ਬਾਦਲ ਪ੍ਰਧਾਨ ਆਪ ਰਹਿਣਗੇ ਜਾਂ ਉਹਨਾਂ ਨੇ ਕੋਈ ਨਾਮ ਹੋਰ ਚੁਣ ਲਿਆ, ਜਾਂ ਹੁਣ ਇਸ ਨੂੰ ਲੈ ਕੇ ਰੱਸਾਕੱਸੀ ਹੋਏਗੀ, ਖੁੱਲੀ ਸੰਗਤ 'ਚ ਫੈਸਲਾ ਹੋਏਗਾ, ਅਕਾਲੀ ਦਲ ਦਾ ਵੱਡਾ ਇਜਲਾਸ ਹੋਏਗਾ ਤੇ ਉਸ ਇਜਲਾਸ ਦੇ ਵਿੱਚ ਇਸ ਧੜੇ ਨੂੰ ਕੋਈ ਥਾਂ ਮਿਲੇਗੀ ਚੰਦੂ ਮਾਜਰੇ ਨੂੰ ਕਿ ਨਹੀਂ? ਪਰ ਅੱਜ ਇਹ ਸਭ ਦੀਆਂ ਗੱਲਾਂ ਨੂੰ ਪਿਛਾਂਹ ਰੱਖਦਿਆਂ ਹੋਇਆਂ ਅੱਜ ਸੁਖਬੀਰ ਸਿੰਘ ਬਾਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ, ਜਾ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦਾ ਰੁਖ ਕੀਤਾ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਹੋਰਾਂ ਮੂਹਰੇ ਪੇਸ਼ ਹੋ ਕੇ ਅਕਾਲ ਤਖਤ ਤੇ ਆਪਣੀ ਪੇਸ਼ੀ ਭਰਦਿਆਂ ਜਥੇਦਾਰ ਸਾਹਿਬ ਨੂੰ ਆਪਣਾ ਸਪਸ਼ਟੀਕਰਨ ਬੰਦ ਲਿਫਾਫੇ ਦੇ ਵਿੱਚ ਸੌਂਪ ਦਿੱਤਾ। ਬਾਰਾਂ ਕੁ ਮਿੰਟ ਦਾ ਸਮਾਂ ਬਿਤਾਇਆ ਤੇ ਸਮਾਂ ਬਿਤਾਉਣ ਤੋਂ ਬਾਅਦ, ਸਪਸ਼ਟੀਕਰਨ ਦੇਣ ਤੋਂ ਬਾਅਦ ਸੁਖਬੀਰ ਬਾਦਲ ਬਾਹਰ ਆਏ, ਗੱਡੀ 'ਚ ਬੈਠੇ ਤੇ ਰਵਾਨਗੀ ਪਾ ਦਿੱਤੀ, ਮੀਡੀਆ ਨਾਲ ਗੱਲ ਨਹੀਂ ਕੀਤੀ। ਹਾਂ, ਸਿੱਖ ਸਿਧਾਂਤਾਂ ਨੂੰ ਸਮਝਣ ਵਾਲੇ, ਸਿੱਖ ਸਿਧਾਂਤਾਂ ਤੋਂ ਜਾਣੂ, ਪੰਥਕ ਮਰਿਆਦਾ ਤੋਂ ਵਾਕਿਫ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ ਜਾਣੂ, ਉਹਨਾਂ ਨਾਲ ਜੋ ਗੱਲਾਂ ਹੋਈਆਂ, ਜੋ ਵਿਚਾਰ ਚਰਚਾ ਹੋਈ, ਜੋ ਮੈਂ ਜਾਣਨ ਸਮਝਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਕਿ ਇੱਕ ਪਾਸੇ ਚੰਦੂ ਮਾਜਰੇ ਉਹਨਾਂ ਦਾ ਧਿਰ ਆਈ ਸੀ, ਇੱਕ ਜੁਲਾਈ ਨੂੰ ਉਹ ਗਰੁੱਪ ਆਇਆ ਸੀ, ਉਸ ਗਰੁੱਪ ਨੇ ਆ ਕੇ ਆਪਣਾ ਮਾਫੀਨਾਮਾ ਬਨਾਮ ਇਹਨਾਂ ਦੇ ਉੱਤੇ ਸਵਾਲੀਆ ਵਾਲਾ ਇੱਕ ਚਿੱਠਾ ਦਿੱਤਾ ਸੀ, ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਆ ਡੇਰਾ ਮੁਖੀ ਨੂੰ ਮਾਫੀ ਵਾਲਾ ਪਹਿਲੂ ਆਇਆ, ਸਮੇਤ ਸੈਣੀ ਵਾਲਾ ਮਸਲਾ ਹੈ, ਆ ਨੱਬੇ ਲੱਖ ਦੇ ਇਸ਼ਤਿਹਾਰ ਵਾਲਾ ਮਸਲਾ ਹੈ, ਹੈ ਨਾ, ਇਹ ਬੇਅਦਬੀ ਵਾਲੇ ਮਾਮਲੇ 'ਚ ਇਨਸਾਫ ਨਾ ਦੇਣਾ। ਉਹ ਕਹਿੰਦੇ ਗਿਣਵੀਆਂ ਚੁਣਵੀਆਂ ਗਲਤੀਆਂ ਕਬੂਲ ਕੀਤੀਆਂ। ਹੁਣ ਸੁਖਬੀਰ ਸਿੰਘ ਬਾਦਲ ਦੇ ਸਪਸ਼ਟੀਕਰਨ 'ਚ ਦੇਖਣਾ ਕਿ ਕੀ ਉਹੀ ਚਾਰ ਗਲਤੀਆਂ ਦੇ ਹਵਾਲੇ ਨਾਲ ਇਹ ਗੱਲ ਘੁੰਮਦੀ ਹੈ, ਉਹਦੇ ਆਲੇ ਦੁਆਲੇ ਹੀ ਘੁੰਮਦੀ ਹੈ, ਜਾਂ ਇਹ ਤੋਂ ਵੱਡੀਆਂ ਤੇ ਬੱਜਰ ਗਲਤੀਆਂ ਜਿਹੜੀਆਂ ਹੋਰ ਅਕਾਲੀ ਦਲ ਨੇ ਕੀਤੀਆਂ ਹੋਈਆਂ, ਕਿ ਉਹਨਾਂ ਦਾ ਵਿੱਚ ਜ਼ਿਕਰ ਆਉਂਦਾ ਤੇ ਉਹ ਜ਼ਿਕਰ ਦੇ ਨਾਲ ਸਾਰੀਆਂ ਪਰਤਾਂ ਵੀ ਖੁੱਲਦੀਆਂ ਕਿ ਸੁਖਬੀਰ ਬਾਦਲ ਕਹਿਣ ਕਿ ਆਹ ਗਲਤੀ ਮੈਂ ਕੀਤੀ, ਇਹ ਗੁਜ਼ਰ ਚੁੱਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥੋਂ ਹੋਈ ਹੈ, ਇਹ ਚੰਦੂ ਮਾਜਰੇ ਨੇ ਕੀਤੀ ਸੀ, ਇਹ ਜਗੀਰ ਕੌਰ ਨੇ ਕੀਤੀ ਸੀ, ਇਹ ਚੀਮਾ ਨੇ ਕੀਤੀ ਸੀ, ਇਹ ਭੁੰਦੜ ਨੇ ਕੀਤੀ ਸੀ, ਇਹ ਢੀਂਡਸਿਆਂ ਨੇ ਕੀਤੀ ਸੀ, ਇਹ ਬਰਨਾਲੇ ਹੋਰਾਂ ਨੇ ਕੀਤੀ ਸੀ, ਇਹ ਮਲੂਕਾ ਨੇ ਕੀਤੀ ਸੀ। ਕਿਹਦਾ ਕਿਹਦਾ ਜ਼ਿਕਰ ਕਰਨਗੇ? ਕਿ ਉਹ ਸਾਰਾ ਸਕ੍ਰਿਪਟ ਸਾਹਮਣੇ ਆਏਗੀ? ਇਹਦੇ ਉੱਤੇ ਸਭ ਦੀ ਨਜ਼ਰ ਹੈ, ਕਿਉਂਕਿ ਲਿਫਾਫਾ ਤਾਂ ਸੌਂਪਤਾ, ਹੁਣ ਉਸ ਲਿਫਾਫੇ 'ਚ ਕੀ ਆ? ਕੀ ਉਸ ਲਿਫਾਫੇ 'ਚ ਉਸ ਚੰਦੂ ਮਾਜਰੇ ਔਰ ਬੀਬੀ ਜਗੀਰ ਕੌਰ ਵਾਲੇ ਧੜੇ ਵਾਂਗ ਗੋਲਮੋਲ ਮਾਫੀਨਾਮਾ ਹੀ ਹੋਏਗਾ, ਗੋਲਮੋਲ ਸਪਸ਼ਟੀਕਰਨ ਹੋਏਗਾ, ਜਾਂ ਉਹ 'ਚ ਆਪਣੇ ਅਹੁਦੇ ਤੇ ਰੁਤਬੇ ਸਾਰਾ ਕੁਝ ਲਾਂਭੇ ਛੱਡ ਦਿਆਂ ਹੋਇਆ ਸੁਖਬੀਰ ਬਾਦਲ ਕਹਿਣਗੇ ਕਿ ਆਹ ਸੌਂਪਿਆ ਜੀ, ਅਗਲਾ ਹੁਕਮ ਤੁਸੀਂ ਸੁਣਾਓ।